ਦੀ ਅੱਜ ਬੈਠਕ ਹੈ। ਬੈਠਕ ਦੇ ਵਿੱਚ ਕੀ ਕੁਝ ਖਾਸ ਰਹਿਣ ਵਾਲਾ ਹੈ? ਸਾਡੇ ਨਾਲ Butta Singh Burj Gill ਜੀ ਮੌਜੂਦ, ਨਾਲ ਗੱਲਬਾਤ ਕਰ ਲੈ। 32 ਜਥੇਬੰਦੀਆਂ ਦੀ ਅੱਜ ਬੈਠਕ ਹੈ, ਕੱਲ੍ਹ ਕਿਸ ਤਰ੍ਹਾਂ ਨਾਲ ਦੇਖਦੇ ਹੋ, ਕਿਹੜੇ ਕਿਹੜੇ ਮੁੱਦੇ ਵਿਚਾਰੇ ਜਾ ਰਹੇ ਨੇ ਹੁਣ?
ਦੇਖੋ, ਕੋਈ ਇੰਪੋਰਟੈਂਟ ਮੁੱਦਾ ਨਹੀਂ ਹੈ ਅੱਜ। ਸਿਰਫ ਜਿਵੇਂ ਖਰਚੇ ਹੋਏ ਆ ਪਹਿਲੇ, एक साल में कितने खर्चे हुए आ, कितना फंड जमा हुआ, कितना किसी का कोई लेना देना है, उसको मेंटेन कर रहे हैं और कोई बात नहीं है। नहीं, 4 तारीख को होगी जो भी हो।
ਕਮੇਟੀ ਦੇ ਨਾਮ ਮੰਗੇ ਗਏ ਸੀਗੇ, ਕਿਹਾ ਜਾ ਰਿਹਾ ਕਿ ਕਮੇਟੀ ਦੇ ਇੱਕ ਸਹਿਮਤੀ ਨਹੀਂ ਬਣ ਪਾ ਰਹੀ ਨਾਮਾਂ ਦੀ।
ਬੰਦੇ ਆਉਣੇ ਆ ਨਾ, ਇਕੱਲੇ punjab ਵਾਲੇ ਨਹੀਂ ਨਾ ਆਉਣੇ। Punjab ਤੋਂ ਤਾਂ ਇੱਕ ਬੰਦਾ ਆ ਜਾਊਗਾ, ਇੱਕ ਯੂਪੀ ਕਾ ਹੋਊਗਾ, ਹਰਿਆਣੇ ਦਾ ਹੋਊਗਾ, ਰਾਜਸਥਾਨ ਦਾ ਹੋਊਗਾ, ਸਭ ਸਟੇਟਾਂ ਕੇ ਹੋਣਗੇ ਇੱਕ ਇੱਕ ਦੋ ਦੋ।
ਨਰਿੰਦਰ ਤੋਮਰ ਜੀ ਅੱਜ ਖੜ ਕੇ ਬਿਆਨ ਦੇ ਰਹੇ ਨੇ ਕਿ ਸਾਡੇ ਕੋਲੇ ਸੂਚੀ ਨਹੀਂ ਹੈਗੀ, ਜਾਂ ਸੂਚੀ ਨਹੀਂ ਹੈਗੀ ਵੀ ਜਿਨ੍ਹਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਅਸੀਂ ਕਿੱਥੋਂ ਮੁਆਵਜ਼ਾ ਦੇ ਦੇ? ਸਾਡੇ ਕੋਲ ਜਦ ਤੱਕ ਸੂਚੀ ਨਹੀਂ ਆਏਗੀ, ਉਦੋਂ ਤੱਕ ਅਸੀਂ ਮੁਆਵਜ਼ਾ ਨਹੀਂ ਦੇ ਸਕਦੀ ਹੈਗੀ। ਸਰਕਾਰ, ਗੌਰਮੈਂਟ ਨਹੀਂ ਮੁਆਵਜ਼ਾ ਦੇ ਸਕਦੀ। ਕੀ ਹੋਏ ਜੇ ਸੂਚੀ ਤਿਆਰ ਹੈ ਤੁਹਾਡੇ ਕੋਲੇ ਜਾਂ ਸੂਚੀ ਭੇਜ ਰਹੇ ਹੋ ਤੁਸੀਂ ਗੌਰਮੈਂਟ ਨੂੰ, ਤਾਂ ਜੋ ਜਿਹੜਾ ਸ਼ਹੀਦਾਂ ਦੇ ਜਿਹੜਾ ਮੁਆਵਜ਼ਾ ਮਿਲ ਸਕੇ?
ਬਿਲਕੁਲ, ਸਾਡੇ ਕੋਲੇ ਸੂਚੀ ਤਿਆਰ ਹੈ। ਜਿਹੜਾ ਇਹ ਕਹਿ ਰਹੇ ਕਿ ਸਾਨੂੰ ਤਾਂ ਪਤਾ ਨਹੀਂ ਲੱਗ ਰਿਹਾ, ਝੂਠ ਮਾਰ ਰਹੇ ਆ। ਜਿੰਨੇ ਸੋਨੀਪਤ ਦੇ ਵਿੱਚ ਹੋਇਆ, ਸੂਚੀ ਕਿਉਂ ਨਹੀਂ ਮਿਲਦੀ? ਜਿੰਨੀ ਮਰਜ਼ੀ ਸੂਚੀ ਲੈ ਲਓ, ਪਰ ਸਾਡੇ ਕੋਲੇ ਪੂਰੇ ਮੇਨਟੇਨ ਹੋ ਗਈ ਆ। ਅਸੀਂ ਕਰ ਲਾਂਗੇ ਕੱਲ ਤੱਕ ਬਿਲਕੁਲ। ਹਾਂ, 665 ਹੋਇਆ ਸਾਡੇ Punjab ਦੇ ਤੇ 685 ਕਿ ਸਾਰੇ ਆ। ਹਾਂ।
ਸੋਰਸਿਸ ਦੱਸ ਰਹੇ ਨੇ ਕਿ ਰਾਜੇਵਾਲ ਦੇ ਨਾਮ ਤੇ ਸਹਿਮਤੀ ਨਹੀਂ ਬਣ ਪਾ ਰਹੀ ਕਮੇਟੀ ਦੇ ਵਿੱਚ ਨਾਮ ਦਰਜ ਕਰਨ ਨੂੰ। ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ?
ਇਹ ਅਜੇ ਚਰਚਾ ਚੱਲ ਰਹੀ ਆ। ਹਾਂ, ਚਰਚਾ ਤਾਂ ਚੱਲਣੀ ਹੁੰਦੀ ਆ, ਹਰ ਗੱਲ ਪਰ ਚਰਚਾ ਚੱਲਦੀ ਆ।
ਕੋਈ ਅਰਥ ਜਾਂ ਖੇਤੀਬਾੜੀ ਮਾਹਿਰਾਂ ਦਾ ਵੀ ਨਾਮ ਵਿੱਚ ਪਾਇਆ ਜਾਵੇਗਾ Punjab ਤੋਂ?
ਸੋਚਦੇ ਆ ਵੀ ਪਾਇਆ ਜਾਵੇ।
ਕਿ ਸਾਡੇ ਨਾਲ ਗੱਲਬਾਤ ਹੋਵੇ, ਅਸੀਂ ਪਰਚੇ ਰੱਦ ਸੋ Butta Singh Burj Gill ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਕੋਈ ਇਹੋ ਜਿਹੀ ਜਿਹੜੀ ਸੂਚੀ ਆ ਬੈਠਕ ਬਾਰੇ ਕਿਹਾ ਹੈ ਕਿ ਕੋਈ ਖਾਸ ਜਿਹੜੀ ਬੈਠਕ ਆ ਉਹ ਆਦਿ ਨਿਕਲ ਕੇ ਆਉਣ ਵਾਲਾ ਇਹ ਦੇਖਣਾ ਅਜੇ ਬਾਕੀ ਹੋਵੇਗਾ। ਕੈਮਰਾਮੈਨ ਐਸਕੇ ਦੇ ਨਾਲ ਮੈਂ ਸਨਪ੍ਰੀਤ ਸਿੰਘ, singhu border ਤੋਂ। ਅੱਜ ਬੈਠਕ ਹੈ, ਬੈਠਕ ਦੇ ਵਿੱਚ ਕੀ ਕੁਝ ਖਾਸ ਰਹਿਣ ਵਾਲਾ ਹੈ, ਸਾਡੇ ਨਾਲ Butta Singh Burj Gill ਜੀ ਮੌਜੂਦ ਨਾਲ ਗੱਲਬਾਤ ਕਰ ਲੈ। 32 ਜਥੇਬੰਦੀਆਂ ਦੀ ਅੱਜ ਬੈਠਕ ਹੈ, ਕੱਲ੍ਹ ਕਿਸ ਤਰ੍ਹਾਂ ਨਾਲ ਦੇਖਦੇ ਹੋ, ਕਿਹੜੇ ਕਿਹੜੇ ਮੁੱਦੇ ਵਿਚਾਰੇ ਜਾ ਰਹੇ ਨੇ ਹੁਣ?
ਅੱਜ ਸਿਰਫ ਜਿਵੇਂ ਖਰਚੇ ਹੋਏ ਆ ਪਹਿਲੇ, एक साल में कितने खर्चे हुए आ, कितना फंड जमा हुआ, कितना किसी का कोई लेना देना है, उसको मेंटेन कर रहे हैं और कोई बात नहीं है। नहीं 4 तरीक को होगी जो भी होगी।
ਕਮੇਟੀ ਦੇ ਨਾਮ ਮੰਗੇ ਗਏ ਸੀਗੇ, ਕਿਹਾ ਜਾ ਰਿਹਾ ਕਿ ਕਮੇਟੀ ਦੀ ਇੱਕ ਸਹਿਮਤੀ ਨਹੀਂ ਬਣ ਪਾ ਰਹੀ ਨਾਮਾਂ ਦੀ, ਉਹਨੂੰ ਕਿਵੇਂ ਦੇਖਦੇ ਹੋ? ਕੋਈ ਨਾਮਾਂ ਦੀ ਸੂਚੀ ਤਿਆਰ ਹੋਈ ਹੈ?
ਵੱਖ-ਵੱਖ ਸਟੇਟਾਂ ਦੇ ਆਉਣੇ ਆ ਨਾ, ਇਕੱਲੇ punjab ਵਾਲੇ ਨਹੀਂ ਨਾ ਆਉਣੇ। Punjab ਚੋਂ ਤਾਂ ਇੱਕ ਬੰਦਾ ਆ ਜਾਊਗਾ, ਇੱਕ ਯੂਪੀ ਕਾ ਹੋਊਗਾ, ਹਰਿਆਣੇ ਦਾ ਹੋਊਗਾ, ਰਾਜਸਥਾਨ ਦਾ ਹੋਊਗਾ, ਸਭ ਸਟੇਟਾਂ ਕੇ ਹੋਣਗੇ ਇੱਕ ਇੱਕ ਦੋ ਦੋ।
ਨਰਿੰਦਰ ਤੋਮਰ ਜੀ ਅੱਜ ਖੜ ਕੇ ਬਿਆਨ ਦੇ ਰਹੇ ਨੇ ਕਿ ਸਾਡੇ ਕੋਲੇ ਸੂਚੀ ਨਹੀਂ ਹੈਗੀ, ਜ਼ਿਆਦਾ ਸੂਚੀ ਨਹੀਂ ਹੈਗੀ ਵੀ ਜਿਨ੍ਹਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਅਸੀਂ ਕਿੱਥੋਂ ਮੁਆਵਜ਼ਾ ਦੇ ਦੇ, ਸਾਡੇ ਕੋਲ ਜਦ ਤੱਕ ਸੂਚੀ ਨਹੀਂ ਆਏਗੀ ਉਦੋਂ ਤੱਕ ਅਸੀਂ ਮੁਆਵਜ਼ਾ ਨਹੀਂ ਦੇ ਸਕਦੇ ਹੈਗੀ, ਸਰਕਾਰ ਗੌਰਮੈਂਟ ਨਹੀਂ ਮੁਆਵਜ਼ਾ ਦੇ ਸਕਦੀ। ਕੀ ਹੋਇਆ ਜੇ ਸੂਚੀ ਤਿਆਰ ਹੈ ਤੁਹਾਡੇ ਕੋਲੇ ਜਾਂ ਸੂਚੀ ਭੇਜ ਰਹੇ ਹੋ ਤੁਸੀਂ ਗੌਰਮੈਂਟ ਨੂੰ ਤਾਂ ਜੋ ਜਿਹੜਾ ਸ਼ਹੀਦਾਂ ਦੇ ਜਿਹੜਾ ਮੁਆਵਜ਼ਾ ਮਿਲ ਸਕੇ?
ਬਿਲਕੁਲ ਸਾਡੇ ਕੋਲ ਸੂਚੀ ਤਿਆਰ ਹੈ। ਜਿਹੜਾ ਇਹ ਕਹਿ ਰਹੇ ਕਿ ਸਾਨੂੰ ਤਾਂ ਪਤਾ ਨਹੀਂ ਲੱਗ ਰਿਹਾ, ਝੂਠ ਮਾਰ ਰਹੇ ਆ। ਜਿੰਨੇ ਸੋਨੀਪਤ ਦੇ ਵਿੱਚ ਪੋਸਟਮਾਰਟਮ ਹੋਇਆ, ਜਿਹੜੇ ਟਿੱਕਰੀ ਬਾਰਡਰ ਦੇ ਬਹਾਦਰਗੜ੍ਹ ਹਸਪਤਾਲ ਦੇ ਵਿੱਚ ਹੋਇਆ, ਸੂਚੀ ਕਿਉਂ ਨਹੀਂ ਮਿਲਦੀ? ਜਿੰਨੀ ਮਰਜ਼ੀ ਸੂਚੀ ਲੈ ਲਓ, ਪਰ ਸਾਡੇ ਕੋਲੇ ਪੂਰੇ ਮੇਨਟੇਨ ਹੋ ਗਈ ਆ, ਅਸੀਂ ਕਰ ਲਾਂਗੇ ਕੱਲ੍ਹ ਤੱਕ ਬਿਲਕੁਲ। 665 ਹੋਇਆ ਸਾਡੇ Punjab ਦੇ ਤੇ 685 ਕੁ ਸਾਰੇ ਆ। ਹਾਂ।
ਸੋਰਸਸ ਦੱਸ ਰਹੇ ਨੇ।
ਚ ਨਾਮ ਦਾ ਦਰਜ ਕਰਨ ਨੂੰ ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ?
ਨਹੀਂ, ਅਜੇ ਚਰਚਾ ਚੱਲ ਰਹੀ ਆ। ਹਾਂ, ਚਰਚਾ ਤਾਂ ਚੱਲਣੀ ਹੁੰਦੀ ਆ, ਹਰ ਗੱਲ ਪਰ ਚਰਚਾ ਚੱਲਦੀ ਆ।
ਕੋਈ ਅਰਥ ਜਾਂ ਖੇਤੀਬਾੜੀ ਮਾਹਿਰਾਂ ਦਾ ਵੀ ਨਾਮ ਵਿੱਚ ਪਾਇਆ ਜਾਵੇਗਾ punjab ਤੋਂ?
ਸੋਚਦੇ ਆਂ ਵੀ ਪਾਇਆ ਜਾਵੇ। ਹਾਂ।
ਅੱਜ ਜਿਹੜੀ ਮੀਟਿੰਗ ਰਹਿਣ ਵਾਲੀ ਹੈ, ਕੋਈ ਅਹਿਮ ਕੋਈ ਵਿਚਾਰ ਹੋਣ ਜਾਂ ਕਿਉਂਕਿ ਕੱਲ ਹਰਿਆਣਾ ਦੇ ਸੀਐਮ ਨੇ ਵੀ ਕਿਹਾ ਕਿ ਸਾਡੇ ਨਾਲ ਗੱਲਬਾਤ ਹੋਵੇ, ਅਸੀਂ ਪਰਚੇ ਰੱਦ ਕਰਨ ਨੂੰ ਤਿਆਰ ਆ, ਸਾਡੇ ਕੋਲੇ ਸੂਚੀ ਲੈ ਕੇ ਆਈ ਜਾਵੇ। ਕੋਈ ਅੱਜ ਹਰਿਆਣਾ ਸੀਐਮ ਦੇ ਨਾਲ ਕੋਈ ਮੁਲਾਕਾਤ ਹੋਣ ਜਾ ਰਹੀ ਹੈ?
ਨਹੀਂ, ਬਿਲਕੁਲ ਨਹੀਂ ਹੋਣ ਜਾ ਰਹੀ।
ਸੋ Butta Singh Burj Gill ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਕੋਈ ਇਹੋ ਜਿਹੀ ਜਿਹੜੀ ਸੂਚੀ ਹਾਲੇ ਸਾਡੇ ਵੱਲੋਂ ਸਰਕਾਰ ਨੇ ਅਫੀਸ਼ੀਅਲੀ ਤੌਰ ਤੇ ਨਹੀਂ ਮੰਗੀ ਹੈਗੀ, ਤੇ ਜੇਕਰ ਉਹ ਮੰਗਦੇ ਵੀ ਨਹੀਂ ਤਾਂ ਸਾਡੇ ਕੋਲੇ ਸੂਚੀ ਜਿਹੜੀ ਸ਼ਹੀਦਾਂ ਦੀ ਲਿਸਟ ਆ ਉਹ ਤਿਆਰ ਬਰ ਤਿਆਰ ਆ। ਪਰ ਅੱਜ ਦੀ ਨਾਲ ਹੀ 32 ਜਥੇਬੰਦੀਆਂ ਦੀ ਬੈਠਕ ਬਾਰੇ ਕਿਹਾ ਹੈ ਕਿ ਕੋਈ ਖਾਸ ਜਿਹੜੀ ਬੈਠਕ ਆ ਉਹ ਅੱਜ ਦੀ ਨਹੀਂ ਰਹਿਣ ਵਾਲੀ। ਹਾਲਾਂਕਿ ਦੇਖਣਾ ਇਹ ਹੋਵੇਗਾ ਕਿ ਉਹ ਖਾਸ ਨਾ ਖਾਸ ਬੈਠਕ ਦੇ ਵਿੱਚੋਂ ਕੀ ਖਾਸ ਨਿਕਲ ਕੇ ਆਉਣ ਵਾਲਾ ਇਹ ਦੇਖਣਾ ਅਜੇ ਬਾਕੀ ਹੋਵੇਗਾ। ਕੈਮਰਾਮੈਨ ਐਸਕੇ ਦੇ ਨਾਲ ਮੈਂ।